ਕਹਾਣੀ ਰੋਹੀ ਦਾ ਰੁੱਖ, ਲੇਖਕ ਜਗਜੀਤ ਸਿੰਘ ਲੋਹਟਬੱਦੀ ਜੀ। ਧੁੱਪ ਕੁਝ ਮੱਠੀ ਹੋਣ ਲੱਗੀ ਸੀ। ਪਰਛਾਵੇਂ ਢਲਣ ਦੇ ਆਹਰ ਵਿੱਚ ਸਨ। ਹਲਕੀ ਜਿਹੀ ਪੌਣ ਅਤੇ ਅਸਮਾਨ ਉੱਤੇ ਛਾਈਆਂ ਨਿੱਕੀਆਂ-ਨਿੱਕੀਆਂ ਬਦਲੋਟੀਆਂ ਨਾਲ ਮੌਸਮ ਸੁਹਾਵਣਾ ਹੋ ਗਿਆ ਸੀ। ਮੈਂ ਪੋਤਰੀ ਨੂੰ ਉਂਗਲ ਲਾ ਕੇ ਪਾਰਕ ਵੱਲ ਤੁਰ ਪਿਆ, ਜਿੱਥੇ ਕਿੰਨੇ ਸਾਰੇ ਬੱਚੇ-ਬਜ਼ੁਰਗ ਤਰਕਾਲਾਂ ਦਾ ਲੁਤਫ਼ ਲੈਣ ਲਈ ਪਹੁੰਚ ਚੁੱਕੇ ਸਨ। ਬਾਲਪਣ ਝੂਲੇ ਝੂਲਦਾ, ਖ਼ਰਗੋਸ਼ਾਂ ਮਗਰ ਭੱਜਦਾ ਅਤੇ ਲੋਟ-ਪੋਟਣੀਆਂ ਲਾਉਣ ਵਿੱਚ ਮਸਤ ਰਹਿੰਦਾ। ਨਾਲ ਆਏ ਵਡੇਰੇ ਬੈਂਚਾਂ 'ਤੇ ਬੈਠੇ ਬੀਤੇ ਨੂੰ ਫਰੋਲਦੇ। ਹਮ-ਉਮਰ ਸੰਗੀ-ਸਾਥੀਆਂ ਦੀ ਉਡੀਕ ਹੁੰਦੀ, ਬਾਤ ਹੁੰਗਾਰਾ ਮੰਗਦੀ। ਅੱਜ ਚਹਿਲ-ਪਹਿਲ ਕੁਝ ਜ਼ਿਆਦਾ ਹੀ ਸੀ। ਸਾਹਮਣੇ ਵਾਲੇ ਬੈਂਚ ਤੋਂ ਆਵਾਜ਼ ਆਈ, "ਅਸਲਾਮਾਲੇਕੁਮ ਸਰਦਾਰ ਜੀ।" ਮੈਂ ਦੇਖਿਆ, ਚਿਹਰਾ ਨਵਾਂ ਸੀ। ਚਿੱਟਾ ਦੁੱਧ ਕੁੜਤਾ-ਪਜਾਮਾ, ਸਿਰ 'ਤੇ ਜਾਲੀਦਾਰ ਸਫ਼ੈਦ ਟੋਪੀ, ਗੋਰਾ ਨਿਸ਼ੋਹ ਰੰਗ, ਲੰਮੀ ਖੁੱਲ੍ਹੀ ਦਾੜ੍ਹੀ, ਅੱਖਾਂ ਵਿੱਚ ਚਮਕ। "ਸਭ ਖ਼ੈਰੀਅਤ ਨਾ? ਆ ਜਾਓ ਇੱਧਰ।" ਜਿਵੇਂ ਚਿਰਾਂ ਤੋਂ ਜਾਣਕਾਰ ਹੋਵੇ, ਮੈਨੂੰ ਕੋਈ ਮੁਹੱਬਤੀ ਰੂਹ ਜਾਪੀ। "ਕਿਹੜੇ ਮੁਲਕੋਂ ਆਏ ਹੋ?" ਮੈਂ ਬੈਠਦਿਆਂ ਗੱਲ ਤੋਰੀ। "ਮੈਂ ਜਮੀਲ ਅਹਿਮਦ, ਪਿੰਡੀ ਤੋਂ। ਦੋ ਦਿਨ ਪਹਿਲਾਂ ਹੀ ਕੈਨੇਡਾ ਆਇਆਂ। ਧੀ-ਜਮਾਈ ਇੱਥੋਂ ਦੇ ਬਸਿੰਦੇ ਨੇ। ਦੋਹਤਾ-ਦੋਹਤੀ ਜ਼ਿੱਦ ਪਏ ਕਰਦੇ ਸਨ ਕਿ ਝੂਲਿਆਂ ਵਾਲੇ ਮੈਦਾਨ ਵਿੱਚ ਖੇਡਣ ਜਾਣਾ ਹੈ।" ਉਹ ਕਿੰਨਾ ਚਿਰ ਇੱਕੋ ਸਾਹੇ ਸਾਰਾ ਕੁਝ ਕਹਿ ਗਿਆ। "ਤੇ ਤੁਸੀਂ?" ਪਲ ਭਰ ਦੀ ਚੁੱਪ ਮਗਰੋਂ ਉਸ ਸਵਾਲ ਕੀਤਾ। "ਮੈਂ ਮਲੇਰਕੋਟਲਾ, ਚੜ੍ਹਦੇ ਪੰਜਾਬ ਤੋਂ ਹਾਂ।" ਮੇਰਾ ਸੰਖੇਪ ਜਿਹਾ ਜਵਾਬ ਸੀ। "ਅੱਲਾ! ਫਿਰ ਤਾਂ ਆਪਾਂ ਗਰਾਈਂ ਹੋਏ। ਖ਼ਾਸ ਸ਼ਹਿਰ ਤੋਂ ਜਾਂ ਨੇੜਲੇ ਕਿਸੇ ਪਿੰਡ ਤੋਂ?" ਉਸ ਦੀ ਉਤਸੁਕਤਾ ਵਧ ਰਹੀ ਸੀ। "ਪਿੰਡ ਲੋਹਟਬੱਦੀ, ਮਲੇਰਕੋਟਲੇ ਤੋਂ ਪੰਦਰਾਂ ਕੁ ਮੀਲ ਦੂਰ।" ਉਹਦੀਆਂ ਅੱਖਾਂ ਪੂਰੀ ਤਰ੍ਹਾਂ ਖੁੱਲ੍ਹ ਗਈਆਂ, ਕਿਸੇ ਅਪਣੱਤ ਨਾਲ। ਉਹ ਉੱਠਿਆ ਤੇ ਮੈਨੂੰ ਜੱਫੀ ਵਿੱਚ ਘੁੱਟ ਲਿਆ। "ਆਹਾ, ਸਹੁੰ ਕੋਹਾਂ ਦੀ ਤੇ ਬਾਟ ਏ ਮਲੇਰਕੋਟਲਾ ਲੋਹਟਬੱਦੀ ਤੋਂ।" ਮੈਂ ਅਚੰਭਿਤ ਹੋ ਕੇ ਪੁੱਛਿਆ, "ਤੁਹਾਨੂੰ ਤੇ ਇਲਾਕੇ ਦੀ ਪੂਰੀ ਵਾਕਫ਼ੀਅਤ ਲੱਗਦੀ ਐ।" "ਏਸੇ ਕਰਕੇ ਤਾਂ ਮੈਂ ਤੁਹਾਨੂੰ ਗਰਾਈਂ ਕਿਹਾ ਬਾਦਸ਼ਾਹੋ, ਮੇਰਾ ਜਨਮ ਵੀ ਲੋਹਟਬੱਦੀ ਦਾ ਹੈ।" ਮੇਰੀ ਹੈਰਾਨੀ ਵਧ ਗਈ। ਵੰਡ ਵੇਲੇ ਮੇਰੀ ਉਮਰ ਪੰਜ-ਛੇ ਵਰ੍ਹਿਆਂ ਦੀ ਹੋਣੀ ਹੈ। ਛੋਟੀ ਭੈਣ ਫ਼ਰਜ਼ਾਨਾ ਮਸਾਂ ਤਿੰਨਾਂ ਕੁ ਸਾਲਾਂ ਦੀ ਸੀ। ਜਿੰਨਾ ਕੁ ਮੈਨੂੰ ਯਾਦ ਏ, ਸਾਡੀ ਹਵੇਲੀ ਗਰਾਂ ਦੇ ਮਰਕਜ਼ ਵਿੱਚ ਉੱਚੀ ਥਾਂ 'ਤੇ ਬਣੀ ਹੋਈ ਸੀ। ਚੌਧਰੀ ਪਰਵੇਜ਼ ਬਖ਼ਸ਼ ਸੀ ਮੇਰੇ ਵਾਲਿਦ ਦਾ ਨਾਂ।
ਮੈਂ ਸਾਹ ਰੋਕੀ ਸੁਣ ਰਿਹਾ ਸੀ। ਓ ਰੱਬਾ, ਇਹ ਤਾਂ ਸਾਡਾ ਸਾਂਝੀ ਕੰਧ ਵਾਲਾ ਗੁਆਂਢੀ ਐ। ਕਿੰਨਾ ਇਤਫ਼ਾਕ ਇਹ! ਉਦਾਸੀ ਦੇ ਆਲਮ ਵਿੱਚ ਮੈਂ ਪਿਤਾ ਜੀ ਮੇਰੇ ਪਿਤਾ ਜੀ ਅਕਸਰ ਹੀ ਇਸ ਪਰਿਵਾਰ ਬਾਰੇ ਜ਼ਿਕਰ ਕਰਿਆ ਕਰਦੇ ਸਨ। ਇਹ ਹੋਣੀ ਉਹਨਾਂ ਨਾਲ ਵੀ ਵਾਪਰੀ ਸੀ, ਜਦੋਂ ਉਹ ਤਾਇਆ ਜੀ ਨਾਲ ਦੂਜੀ ਵਿਸ਼ਵ ਜੰਗ ਤੋਂ ਬਾਅਦ ਬਰਮਾ ਵਿਚਲੇ ਭਰੇ-ਭਰਾਏ ਘਰ ਛੱਡ ਕੇ ਆਪਣੇ ਪਿੰਡ ਬਹੁੜੇ ਸਨ। ਖ਼ੈਰ, ਮੇਰਾ ਜਨਮ ਤਾਂ ਹੱਲਿਆਂ ਤੋਂ ਗਿਆਰਾਂ ਵਰ੍ਹੇ ਮਗਰੋਂ ਹੋਇਆ ਸੀ। ਉਜਾੜੇ ਦਾ ਉਹ ਦਰਦਨਾਕ ਮੰਜ਼ਰ ਵਡੇਰਿਆਂ ਤੋਂ ਜ਼ੁਬਾਨੀ ਸੁਣਿਆ ਸੀ, ਪਰ ਜ਼ਿਹਨ ਵਿੱਚ ਉਸ ਹਵੇਲੀ ਦੀ ਕੁਝ ਯਾਦ ਕੁ ਕੁਝ ਕੁ ਯਾਦ ਅਜੇ ਵੀ ਮੈਨੂੰ ਤਾਜ਼ਾ ਹੈ। ਹਾਂਜੀ, ਤੁਹਾਡੀ ਉਸ ਹਵੇਲੀ ਵਿੱਚ ਹੁਣ ਉੱਧਰੋਂ ਮੁਸਲਮਾਨ ਤੋਂ ਆਇਆ ਭਾਈਆਂ ਭਾਈਆ ਸੁਰਜਣ ਸਿੰਘ ਹੋਰਾਂ ਦਾ ਪਰਿਵਾਰ ਰਹਿੰਦਾ ਹੈ। ਹਵੇਲੀ ਦੀ ਸਬਾਤ ਅਜੇ ਮਹਿਫ਼ੂਜ਼ ਹੈ, ਪਰ ਪਾਣੀ ਵਾਲੀ ਖੂਹੀ ਨੂੰ ਉਹਨਾਂ ਪੂਰ ਦਿੱਤਾ ਹੈ। ਮੈਂ ਉਸ ਨੂੰ ਅੱਠ ਦਹਾਕੇ ਪਿੱਛੇ ਲੈ ਗਿਆ। ਕਿਸੇ ਗਹਿਰੇ ਵਿਯੋਗ ਵਿੱਚ ਡੁੱਬ ਗਿਆ ਸੀ ਉਹ। ਜਮੀਲ ਅਹਿਮਦ ਕੁਝ ਬੋਲਣਾ ਚਾਹੁੰਦਾ ਸੀ, ਪਰ ਲਫ਼ਜ਼ ਬਾਹਰ ਨਹੀਂ ਸੀ ਆ ਰਹੇ। ਕਿੰਨਾ ਚਿਰ ਚੁੱਪ ਛਾਈ ਰਹੀ। ਬੜੇ ਭਿਆਨਕ ਦਿਨ ਸਨ ਉਹ, ਅੱਲ੍ਹਾ ਮਿਹਰ ਕਰੇ, ਯਾਦ ਕਰਕੇ ਕਲੇਜਾ ਮੂੰਹ ਨੂੰ ਆਉਂਦਾ ਹੈ। ਜਿਨ੍ਹਾਂ ਨਾਲ ਰੋਟੀ ਦੀ ਸਾਂਝ ਸੀ, ਕਿਵੇਂ ਵਹਿਸ਼ੀ ਬਣ ਗਏ। ਰੌਲਾ ਪੈਣ 'ਤੇ ਮੈਂ, ਅੱਬੂ ਅਤੇ ਅੰਮੀ ਇੱਧਰ ਵਾਘਿਓਂ ਪਾਰ ਆ ਗਏ ਸਾਂ। ਮੇਰੇ ਚੱਚਾ ਜਾਨ ਖ਼ੁਦਾ ਬਖ਼ਸ਼ ਆਪਣੇ ਪਰਿਵਾਰ ਅਤੇ ਛੋਟੀ ਫ਼ਰਜ਼ਾਨਾ ਨੂੰ ਨਾਲ ਲੈ ਕੇ ਭਾਈਚਾਰਕ ਕੋਲ ਮਲੇਰਕੋਟਲੇ ਚਲੇ ਗਏ ਸਨ। ਮਤੇ ਮਾਸੂਮ ਸਾਡੇ ਨਾਲ ਰਸਤੇ ਵਿੱਚ ਹੀ ਫ਼ੌਤ ਹੋ ਜਾਵੇ। ਡੂੰਘਾ ਸਾਹ ਲੈ ਕੇ ਉਸ ਨੇ ਗੱਲ ਪੂਰੀ ਕੀਤੀ। ਘਟਨਾਵਾਂ ਪਰਤ ਦਰ ਪਰਤ ਖੁੱਲ੍ਹ ਰਹੀਆਂ ਸਨ। ਵਿਛੜ ਗਿਆਂ ਦਾ ਸੰਤਾਪ ਅਜੇ ਵੀ ਮਨਾਂ ਦੇ ਕੋਨਿਆਂ ਵਿੱਚ ਘਰ ਕਰੀ ਬੈਠਾ ਸੀ। ਹੁਣ ਕਿੱਥੇ ਹੈ ਫ਼ਰਜ਼ਾਨਾ? ਕਦੇ ਗੇੜਾ ਮਾਰਿਆ? ਮੈਂ ਅਗਲਾ ਸਵਾਲ ਕੀਤਾ। ਚਾਚਾ-ਚਾਚੀ ਤਾਂ ਹੁਣ ਅੱਲ੍ਹਾ ਨੂੰ ਪਿਆਰੇ ਹੋ ਗਏ ਨੇ। ਆਪਣੇ ਬੈਠੇ-ਬੈਠੇ ਫ਼ਰਜ਼ਾਨਾ ਦੇ ਹੱਥ ਪੀਲੇ ਕਰ ਗਏ ਸਨ। ਅੱਜ-ਕੱਲ੍ਹ ਉਸ ਦਾ ਕੋਈ ਥਹੁ-ਪਤਾ ਨਹੀਂ, ਜਿਉਂਦੀ ਵੀ ਹੈ ਕਿ ਨਹੀਂ। ਮੈਂ ਜਮੀਲ ਦੇ ਮੂੰਹ 'ਤੇ ਹੱਥ ਰੱਖ ਦਿੱਤਾ। ਇੱਕ ਵਾਰ ਕੋਸ਼ਿਸ਼ ਕੀਤੀ ਸੀ ਹਿੰਦੁਸਤਾਨ ਦੀ ਰਾਹਦਾਰੀ ਲੈਣ ਦੀ। ਐਨੇ ਨੂੰ ਸਰਹੱਦ 'ਤੇ ਗੜਬੜੀ ਦਾ ਸਮਾਚਾਰ ਆ ਗਿਆ। ਕਾਗਜ਼ ਥਾਂਏਂ ਰੁਕ ਗਏ। ਦੁਨੀਆ ਦੀਆਂ ਨਜ਼ਰਾਂ ਵਿੱਚ ਆਪਾਂ ਇੱਕ ਦੂਜੇ ਦੇ ਦੁਸ਼ਮਣ ਹਾਂ, ਪਰ ਅੱਲ੍ਹਾ ਤਾਲਾ ਦੀ ਕਸਮ, ਕੀ ਮੈਂ ਆਪਣੀ ਜਨਮ ਭੋਇੰ ਦਾ ਦੋਖੀ ਹੋਣ ਦਾ ਸੋਚ ਸਕਦਾ ਹਾਂ? ਦੋਜ਼ਖ਼ ਵਿੱਚ ਵੀ ਜਗ੍ਹਾ ਨਹੀਂ ਮਿਲਦੀ। ਉਸ ਛਾਤੀ 'ਤੇ ਖੱਬੇ ਪਾਸੇ ਹੱਥ ਰੱਖਿਆ ਹੋਇਆ ਸੀ। ਤੁਸੀਂ ਫਿਰ ਫਿਰ ਤੋਂ ਆਓ ਸਾਡੇ ਮਹਿਮਾਨ ਬਣ ਕੇ, ਲੋਟ ਬੱਧੀ ਅਤੇ ਹਵੇਲੀ ਤੁਹਾਨੂੰ ਯਾਦ ਕਰ ਰਹੇ ਨੇ।
ਆਪਾਂ ਫਰਜ਼ਾਨਾ ਦੀ ਖ਼ੈਰੀਅਤ ਵੀ ਜਾਣ ਲਵਾਂਗੇ।" ਮੈਂ ਉਸ ਦੀ ਨਿਰਾਸ਼ਾ ਦੂਰ ਕਰਨ ਲਈ ਕਿਹਾ। "ਭਾਈ ਜਾਨ, ਹੁਣ ਤਾਂ ਅਖ਼ੀਰਲੀਆਂ ਘੜੀਆਂ ਗਿਣ ਰਿਹਾਂ। ਕੱਲੀ ਜਾਨ ਅੱਠ ਦਹਾਕੇ ਪਾਰ ਕਰ ਲਏ ਹਨ। ਪਤਾ ਨਹੀਂ ਕਦੋਂ ਬੁਲਾਵਾ ਆ ਜਾਵੇ।" ਉਸ ਠੰਡਾ ਹਉਕਾ ਭਰਿਆ। "ਖ਼ੁਦਾ ਤੁਹਾਡੀ ਉਮਰ ਲੰਮੀ ਕਰੇ ਅਤੇ ਤੁਸੀਂ ਫਰਜ਼ਾਨਾ ਨੂੰ ਫਿਰ ਤੋਂ ਮਿਲ ਸਕੋ, ਮੇਰੀ ਇਹੋ ਅਰਜ਼ੋਈ ਹੈ।" ਉਸ ਨੇ ਮੇਰੀ ਗੱਲ ਅਣਸੁਣੀ ਕਰ ਦਿੱਤੀ। ਹੋ ਜੇ ਹੋ ਸਕੇ ਮੇਰਾ ਇੱਕ ਕੰਮ ਕਰਨਾ, ਜਦੋਂ ਵੀ ਮਲੇਰਕੋਟਲੇ ਵੱਲ ਫੇਰੀ ਪਾਓ ਤਾਂ ਫਰਜ਼ਾਨਾ ਦਾ ਪਤਾ ਲਗਾ ਕੇ ਉਸ ਦੀ ਖ਼ੈਰੀਅਤ ਦੱਸਣਾ। ਮੇਰੀ ਆਤਮਾ ਨੂੰ ਸਕੂਨ ਮਿਲੇਗਾ। ਸੂਰਜ ਦੀ ਟਿੱਕੀ ਫਿੱਕੀ ਪੈ ਗਈ ਸੀ। ਮੇਰਾ ਨਮਾਜ਼ ਦਾ ਵਕਤ ਹੋ ਗਿਆ ਸੀ। ਅੱਛਾ, ਖ਼ੁਦਾ ਹਾਫ਼ਿਜ਼। ਅੱਖਾਂ ਵਿੱਚ ਉਮੜਦੇ ਹੰਝੂ ਉਸ ਦੀ ਲੰਮੀ ਦਾੜ੍ਹੀ ਤੇ ਲੰਮੀ ਦਾੜ੍ਹੀ ਨੂੰ ਧੋ ਰਹੇ ਸਨ। ਮੈਂ ਕਿੰਨੀ ਦੇਰ ਦੂਰ ਤੱਕ ਜਾਂਦੇ ਉਸ ਫਰਿਸ਼ਤਿਆਂ ਵੱਲ ਵਰਗੇ ਮਨੁੱਖ ਨੂੰ ਨਿਹਾਰਦਾ ਰਿਹਾ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।